ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ venus bir, bir immigration ਤੋਂ। ਇਸ ਸੀਰੀਜ਼ ਦੀ 40ਵੀਂ ਵੀਡੀਓ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਅਮਰੀਕਾ ਬਾਰੇ। ਅਮਰੀਕਾ ਐਸੀ ਕੰਟਰੀ ਆ ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਕਿਸੇ ਵੀ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਆ। ਤੁਹਾਨੂੰ ਸਭ ਨੂੰ ਪਤਾ ਵਾ, ਤੁਸੀਂ ਸੁਣਿਆ ਹੀ ਹੋਊਗਾ ਡੋਂਕੀ ਬਾਰੇ। ਪਹਿਲਾਂ ਤਾਂ ਇਹ ਜਿਹੜਾ ਰਸਤਾ ਹੈਗਾ ਵਾ ਡੋਂਕੀ ਵਾਲਾ, ਲੋਕੀ ਇੱਧਰੋਂ ਜੰਗਲਾਂ ਦੇ ਵਿੱਚੋਂ ਦੀ ਹੋ ਕੇ ਜਾਂਦੇ ਹੁੰਦੇ ਸੀ। ਸਭ ਨੂੰ ਪਤਾ ਵੀ ਆ ਕਿ ਇਸ ਚੀਜ਼ ਦਾ ਜਾਨ ਨੂੰ ਬਹੁਤ ਖਤਰਾ ਹੁੰਦਾ ਵਾ। ਬਹੁਤ ਤੁਸੀਂ ਜਿਹੜੇ ਇਨਸੀਡੈਂਟ ਸੁਣੇ ਵੀ ਹੋਣਗੇ ਕਿ ਕਈ ਜਣੇ ਰਸਤੇ ਦੇ ਵਿੱਚ ਹੀ ਰਹਿ ਜਾਂਦੇ ਆ। ਇਹਦੇ ਬਿਹਾਫ ਤੇ ਕਈ ਆਪਣੀਆਂ ਮੂਵੀਜ਼ ਵੀ ਬਣੀਆਂ ਹੋਈਆਂ ਵਾ। ਪਿੱਛੇ ਜਿਹੇ ਵੀ ਜਿਹੜੀ ਹੈਗੀ ਆ ਐਮੀ ਵਿਰਕ ਦੀ ਵੀ ਇਹਦੇ ਉੱਪਰ ਵੀ ਆਪਣੀ ਮੂਵੀ ਆਈ ਸੀ, ਜਿਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿਵੇਂ ਉੱਥੇ ਦੇ ਲੋਕ ਤੁਹਾਨੂੰ ਰਸਤੇ ਦੇ ਵਿੱਚ ਇਦਾਂ ਹੀ ਛੱਡ ਜਾਂਦੇ ਆ। ਤੁਹਾਨੂੰ ਸੱਟ ਲੱਗ ਜੇ, ਜੇ ਤੁਸੀਂ ਤੁਰਨ ਜੋਗੇ ਨਾ ਰਵੋ, ਤਾਂ ਉੱਥੇ ਹੀ ਪਏ ਰਹਿੰਦੇ ਆ। ਕਈ ਜਣਿਆਂ ਦੀ ਤਾਂ ਉੱਥੇ ਬੋਡੀਜ਼ ਵੀ ਦੇਖੀਆਂ ਗਈਆਂ। ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਵੀ ਲੋਕ ਨਹੀਂ ਹਟਦੇ, ਉਹ ਫੇਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦੇ ਆ। ਦੇਖੋ, ਇੱਕ ਤੇ ਹੁੰਦਾ ਵਾ ਨਾ ਕਿ ਜਾਨ ਨੂੰ ਖਤਰਾ ਪਾ ਕੇ, ਜਾਨ ਨੂੰ ਖਤਰਾ ਤੇ ਹੁੰਦਾ ਹੀ ਆ, ਬਾਕੀ ਦੂਜੀ ਵੱਡੀ ਚੀਜ਼ ਕਿ ਆਪਣੀ ਸਾਰੀ ਪ੍ਰਾਪਰਟੀ ਵੇਚ ਵੱਟ ਕੇ ਫੇਰ ਵੀ ਉਹ ਆਪਣਾ ਅਮਰੀਕਾ ਚਲੇ ਜਾਂਦੇ ਆ 40 ਤੋਂ 50 ਲੱਖ ਰੁਪਇਆ ਦੇ ਕੇ। ਹੁਣ ਕਿਸੇ ਵੇਲੇ ਕੀ ਹੁੰਦਾ ਵਾ ਕਿ ਚਲੋ ਕਈ ਲੋਕ ਤਾਂ ਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਜਾਨ ਨੂੰ ਖਤਰੇ 'ਚ ਪਾਇਆ, ਔਖੇ ਸੌਖੇ ਪੈਸੇ ਲਾ ਕੇ ਕਿਸੇ ਤਰੀਕੇ ਨਾਲ ਉੱਥੇ ਪਹੁੰਚ ਗਏ। ਕਈਆਂ ਨਾਲ ਤਾਂ ਇਹ ਵੀ ਚੀਜ਼ ਹੁੰਦੀ ਹੈ ਕਿ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਰੋਕ ਕੇ, ਕੁੱਟ ਕੇ, ਡਰਾ ਧਮਕਾ ਕੇ, ਪਿਸਟਲ ਮੱਥੇ ਤੇ ਲਾ ਕੇ ਤੇ ਘਰੇ ਫੋਨ ਕਰਕੇ ਇਹ ਕਹਿੰਦੇ ਆ ਕਿ ਘਰੇ ਕਹੋ ਕਿ ਹਾਂ ਆਪਾਂ ਪਹੁੰਚ ਗਏ ਆ। ਤੇ ਜਦੋਂ ਕਹਿੰਦੇ ਆ ਕਿ ਹਾਂ ਘਰੋਂ ਪਹੁੰਚ ਗਏ ਆ, ਉਹ ਕਹਿਣ ਦਾ ਕਾਰਨ ਤਾਂ ਹੁੰਦਾ ਵਾ ਕਿਉਂਕਿ ਇਹਨਾਂ ਨੇ ਆਪਣੇ ਏਜੰਟ ਦੇ ਨਾਲ ਇਹ ਸੈਟਿੰਗ ਕੀਤੀ ਹੁੰਦੀ ਹੈ ਕਿ ਜਦੋਂ ਬੱਚਾ ਉੱਥੇ ਪਹੁੰਚ ਜੂਗਾ ਅਮਰੀਕਾ ਦੇ ਵਿੱਚ, ਜਦੋਂ ਉਹਦਾ ਫੋਨ ਆ ਜਾਏਗਾ ਤਾਂ ਫੇਰ ਅਸੀਂ ਪੈਸੇ ਪੇ ਕਰਨੇ ਆ। ਤੇ ਉਹ ਟੀਮ ਇਕੱਠੀ ਇੱਥੇ ਇੰਡੀਆ ਦੇ ਵਿੱਚ ਚਾਰ ਪੰਜ ਜਣੇ ਇਕੱਠੇ ਪੈਸੇ ਰੱਖ ਕੇ ਬੈਠੇ ਹੁੰਦੇ ਆ। ਜਦੋਂ ਅਗਲੇ ਦਾ ਫੋਨ ਆਉਂਦਾ, ਉਸੇ ਟਾਈਮ ਪੈਸੇ ਦੇ ਕੇ ਤੇ ਅਗਲੇ ਨੂੰ ਉੱਧਰ ਅੱਗੇ ਕੱਢ ਦਿੰਦੇ ਆ। ਪਰ ਉਹਦੇ ਵਿੱਚ ਕਈ ਲੋਕਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਵਾ, ਡਰਾ ਧਮਕਾ ਕੇ ਫੋਨ ਕਰਵਾਉਂਦੇ ਆ ਤੇ ਪੈਸੇ ਇੱਧਰ ਫੜਾ ਦਿੰਦੇ ਆ, ਉੱਧਰੋਂ ਪੈਸੇ ਵੀ ਜਾਂਦੇ ਆ, ਕਿਸੇ ਵੇਲੇ ਤਾਂ ਬੰਦੇ ਦੀ ਜਾਨ ਵੀ ਚਲੇ ਜਾਂਦੀ ਤੇ ਸਾਰੇ ਪਾਸੇ ਹੱਥ ਧੋ ਕੇ ਬੈਠ ਜਾਂਦੇ ਆ। ਇੰਨਾ ਖਤਰਾ ਲੈ ਕੇ ਜਿਹੜਾ ਹੈਗਾ ਵਾ ਉਹ ਅਮਰੀਕਾ ਪਹੁੰਚਦੇ ਆ। ਪਰ ਹੁਣ ਕੁਝ ਸਮੇਂ ਤੋਂ ਕੀ ਚੱਲਦਾ ਪਿਆ ਵਾ ਕਿ ਹੁਣ ਇਹਨਾਂ ਨੇ ਹੋਰ ਵੱਡੀ ਸੈਟਿੰਗ ਲੱਭ ਲਈ ਆ ਕਿ ਹੁਣ ਡਾਇਰੈਕਟ ਫਲਾਈਟ ਦੇ ਜ਼ਰੀਏ ਉੱਥੇ ਜਾਇਆ ਜਾਂਦਾ ਵਾ। ਹੋਰ ਵੀ ਕਈ ਸ਼ਹਿਰ, ਕਈ ਦੇਸ਼ ਐਸੇ ਹੈਗੇ ਆ ਜਿੱਥੋਂ ਦੀ ਪਹਿਲਾਂ ਫਲਾਈਟ ਕਰਵਾਉਂਦੇ ਆ, ਉੱਥੋਂ ਅੱਗੇ ਫਿਰ ਜਾ ਕੇ ਫਿਰ ਕੰਧ ਵਗੈਰਾ ਟਪਾਉਂਦੇ ਆ ਜਾਂ ਹੋਰ ਬੜੇ ਰਸਤੇ ਹੁੰਦੇ ਆ। ਇਹ ਸ਼ਾਇਦ ਇਹ ਚੀਜ਼ਾਂ ਬਾਰੇ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਕਿਉਂਕਿ ਜਿਹੜੇ ਲੋਕ ਅਮਰੀਕਾ ਜਾਣ ਦੇ ਚਾਹਵਾਨ ਆ, ਉਹਨਾਂ ਨੂੰ ਤਾਂ ਪ੍ਰੋਪਰ ਡਿਟੇਲ ਪਤਾ ਵਾ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਕਿਸੇ ਦੇ ਗਾਂਹ ਤੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕੋਈ ਨਾ ਕੋਈ ਬੰਦਾ ਜ਼ਰੂਰ ਹੁੰਦਾ ਵਾ ਤੀਜੀ ਚੌਥੀ ਫੈਮਿਲੀ ਦੇ ਵਿੱਚ ਜਿਹੜਾ ਅਮਰੀਕਾ ਦੇ ਵਿੱਚ ਇਸ ਤਰੀਕੇ ਨਾਲ ਗਿਆ ਹੁੰਦਾ ਵਾ। ਜੇ ਦੇਖੋ, ਅਮਰੀਕਾ ਜ਼ਿਆਦਾ ਲੋਕ ਤਾਂ ਜਾਂਦੇ ਪਏ, ਸਭ ਨੂੰ ਪਤਾ ਵਾ ਕਿ ਉੱਥੇ ਕਮਾਈ ਬਹੁਤ ਜ਼ਿਆਦਾ ਹੈਗੀ ਹੈ। ਜਿਹੜਾ ਇੱਕ ਵਾਰ ਅਮਰੀਕਾ ਕਿਸੇ ਤਰੀਕੇ ਨਾਲ ਪਹੁੰਚ ਗਿਆ, ਕਮਾਈ ਦੇ ਵੱਲੋਂ ਤਾਂ ਤੁਸੀਂ ਸਮਝ ਲਓ ਕਿ ਉਹਦਾ ਅੱਖਾਂ ਬੰਦ ਕਰਕੇ ਜਿੰਨਾ ਮਰਜ਼ੀ ਬੰਦਾ ਕੰਮ ਉੱਧਰ ਖਿੱਚੀ ਜਾਵੇ, ਪੈਸੇ ਵੱਲੋਂ ਕੋਈ ਘਾਟ ਨਹੀਂ ਹੈਗੀ। ਪਰ ਦੇਖੋ, ਜੇ ਅੱਜ ਅਸੀਂ ਅਮਰੀਕਾ ਦੇ ਵਿੱਚ ਜਾਣਾ ਵਾ, ਇੰਨਾ ਖਤਰਾ ਲੈ ਕੇ ਜਾਣ ਦੀ ਲੋੜ ਕੀ ਹੈਗੀ ਆ? ਭਾਵੇਂ ਤੁਸੀਂ ਜਾਣਾ ਸਿਰਫ ਅਮਰੀਕਾ ਦੇ ਵਿੱਚ ਚਾਹੁੰਦੇ ਹੋ, ਪਰ ਦੇਖੋ, ਇਹ ਆਪਣਾ ਜੋ ਹੁਣ ਸਿਸਟਮ ਚੱਲਦਾ ਪਿਆ ਵਾ ਇਸ ਟਾਈਮ ਦੇ ਉੱਪਰ, ਅਸੀਂ ਇੱਕ ਨੰਬਰ ਦੇ ਵਿੱਚ ਵੀ ਐਸੀ ਕੰਟਰੀ ਦੇ ਵਿੱਚ ਜਾ ਸਕਦੇ ਹਾਂ।
ਦੇਖੋ, ਸੌਖੇ ਤਰੀਕੇ ਤਾਂ ਬੜੇ ਹੁੰਦੇ ਆ। ਦੇਖੋ, ਆਪਾਂ ਆਪਣੀ ਟਰੈਵਲ ਹਿਸਟਰੀ ਬਣਾ ਲਈਏ। ਸੋਚੋ, ਸਪੋਜ਼ ਕਰੋ ਤੁਸੀਂ ਜਿਹੜਾ 50 ਲੱਖ ਰੁਪਇਆ ਲਾਉਂਦੇ ਪਏ ਹੋ ਅਮਰੀਕਾ ਦਾ 2 ਨੰਬਰ ਦੇ ਵਿੱਚ, ਠੀਕ ਆ, ਜਾਂਦੇ ਜਾਂਦੇ ਵੀ 3-4 ਮਹੀਨੇ ਦਾ ਸਮਾਂ ਤੇ ਉੱਦਾਂ ਵੀ ਲੱਗ ਜਾਂਦਾ ਵਾ। ਪਰ ਕਿਸੇ ਵੇਲੇ ਕੀ ਹੁੰਦਾ ਵਾ ਕਿ ਹੁਣ ਸਮਝ ਲਓ ਅੱਜ ਗੇਮ ਬੰਦ ਪਈ ਹੈ, ਲੋਕੀ ਕੀ ਕਰਦੇ ਆ, ਵੇਟ ਕਰਦੇ ਆ ਕਿ ਜਦੋਂ ਅਗਲੇ ਸਾਲ, 2 ਸਾਲ ਬਾਅਦ ਗੇਮ ਖੁੱਲੂਗੀ ਤਾਂ ਆਪਾਂ ਉਦੋਂ ਜਾਵਾਂਗੇ। ਇਹੀ ਟਾਈਮ ਜੇ ਆਪਾਂ ਆਪਣੇ ਆਪ ਨੂੰ ਇੱਕ ਨੰਬਰ ਦੇ ਵਿੱਚ ਦੇ ਕੇ, ਸਮਝ ਲਓ ਟਰੈਵਲ ਹਿਸਟਰੀ ਬਣਾ ਲਈਏ, ਆਪਾਂ 15, 16, 17, 18 ਕੰਟਰੀਆਂ ਵੀ ਘੁੰਮ ਲਈਏ, ਹਰ ਕੰਟਰੀ ਦੇ ਵਿੱਚ ਤੁਸੀਂ ਲੱਖ ਰੁਪਏ ਐਵਰੇਜ ਵੀ ਆਪਣਾ ਖਰਚਾ ਲੈ ਕੇ ਚੱਲੋ ਤੇ 18-20 ਲੱਖ ਰੁਪਏ ਮੋਟਾ ਮੋਟਾ ਖਰਚਾ ਮੰਨ ਲਓ ਕਿ 20 ਲੱਖ ਰੁਪਏ ਦੇ ਵਿੱਚ 18-19 ਕੰਟਰੀਆਂ ਤੁਸੀਂ ਘੁੰਮ ਕੇ ਆ ਸਕਦੇ ਹੋ। ਤੇ ਜਿਹੜਾ ਬੰਦਾ 18-19 ਕੰਟਰੀਆਂ ਘੁੰਮ ਕੇ ਆਇਆ ਹੋਊਗਾ ਤੇ ਉਸ ਤੋਂ ਬਾਅਦ ਅਮਰੀਕਾ ਦਾ ਟੂਰਿਸਟ ਵੀਜ਼ਾ ਅਪਲਾਈ ਕਰੂਗਾ ਤੇ ਐਮਬੈਸੀ ਨੂੰ ਤੇ ਇਹ ਹੋਈ ਜਾਣਾ ਨਾ ਕਿ ਜਿਹੜਾ ਬੰਦਾ ਇੰਨੇ ਲੱਖਾਂ ਲਾ ਕੇ ਇੰਨੀਆਂ ਕੰਟਰੀਆਂ ਘੁੰਮਿਆ, ਚਾਹੁੰਦਾ ਤੇ ਇੱਥੋਂ ਹੀ ਉਧਰ ਹੀ ਆਪਣਾ 2 ਨੰਬਰ ਦੇ ਵਿੱਚ ਹੋ ਜਾਂਦਾ, ਪਰ ਅਮਰੀਕਾ ਵੀ ਕਿਤੇ ਨਾ ਕਿਤੇ ਬੰਦਾ ਅਸਲ 'ਚ ਘੁੰਮਣ ਹੀ ਚੱਲਾ ਵਾ। ਖੁਦ ਸੋਚੋ, ਐਮਬੈਸੀ ਨੂੰ ਨਹੀਂ ਯਕੀਨ ਹੋਊਗਾ ਜੇ ਤੁਸੀਂ ਇੰਨੀਆਂ ਕੰਟਰੀਆਂ ਘੁੰਮੀਆਂ ਹੋਣਗੀਆਂ। ਪਰ ਇਹ ਆ ਕਿ ਇਹ ਸਬਰ ਦੀ ਗੱਲ ਹੁੰਦੀ ਹੈ ਕਿ ਕਿਸੇ ਦੇ ਕੋਲ ਸਬਰ ਨਹੀਂ ਹੈਗਾ। ਬੰਦਾ ਚਾਹੁੰਦਾ ਕਿ ਕਿਸੇ ਤਰੀਕੇ ਨਾਲ ਇਹ ਉਹਨੂੰ ਸ਼ਿਓਰਿਟੀ ਨਹੀਂ ਨਾ ਹੁੰਦੀ ਇਸ ਚੀਜ਼ ਦੀ ਕਿ ਇਹ ਨਾ ਹੋਵੇ ਕਿ ਘੁੰਮਣ ਤੋਂ ਬਾਅਦ ਵੀ ਵੀਜ਼ਾ ਨਾ ਲੱਗੇ। ਇਹ ਹੁੰਦਾ ਵਾ ਕਿ ਬਸ ਜਿਹੜੀ ਚੀਜ਼ ਹੈਗੀ ਆ ਬਸ ਇੱਕਦਮ ਹੋ ਜਾਵੇ ਕਿ ਅੱਜ ਆਪਾਂ ਸੋਚਿਆ ਬਾਹਰ ਚੱਲ ਜਾਈਏ ਤੇ ਮਿਹਨਤ ਨਾ ਕਰਨੀ ਪਵੇ। ਉਹ ਬੰਦਾ ਘੁੰਮਣਾ ਫਿਰਨਾ ਵੀ ਨਹੀਂ ਚਾਹੁੰਦਾ, ਫਿਰ ਵੀ ਕਿਸੇ ਤਰੀਕੇ ਨਾਲ ਬਾਹਰ ਜਾਣਾ ਚਾਹੁੰਦਾ। ਚਲੋ, ਇਹ ਚੀਜ਼ ਵੀ ਸਮਝ ਗਏ ਕਿ ਤੁਸੀਂ ਇਸ ਚੀਜ਼ ਦੇ ਉੱਪਰ ਵੀ ਟਾਈਮ ਜਾਂ ਪੈਸਾ ਸਪੈਂਡ ਨਹੀਂ ਕਰਨਾ ਚਾਹੁੰਦੇ। ਹੁਣ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਆਨਲਾਈਨ ਚੈੱਕ ਕਰੋ, ਆਨਲਾਈਨ ਹਰ ਇੱਕ ਚੀਜ਼ ਦੀ ਡਿਟੇਲ ਲਿਖੀ ਹੁੰਦੀ ਆ। ਅੱਜ ਅਮਰੀਕਾ ਦਾ ਸਟੱਡੀ ਵੀਜ਼ਾ ਸਭ ਤੋਂ ਟੌਪ ਦੇ ਉੱਪਰ ਚੱਲਦਾ ਪਿਆ ਵਾ। ਮਤਲਬ ਟੌਪ ਦੇ ਇਦਾਂ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਪੋਜ਼ਿਟਿਵ ਰਿਜ਼ਲਟ ਆਉਂਦੇ ਪਏ ਆ। ਸਿਰਫ ਉਹਦੇ ਵਿੱਚ ਇਹ ਜਿਹੜਾ ਵੀਜ਼ਾ ਵਾ ਤੁਹਾਡੀ ਇੰਟਰਵਿਊ ਦੇ ਉੱਪਰ ਸਾਰਾ ਟੋਟਲੀ ਡਿਪੈਂਡ ਕਰਦਾ ਵਾ ਕਿ ਤੁਹਾਡੀ ਜਿਹੜੀ ਇੰਟਰਵਿਊ ਹੈਗੀ ਆ, ਜੇ ਤੁਸੀਂ ਉਹ ਪਾਸ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਜ਼ਰੂਰ ਲੱਗੇਗਾ। ਹੁਣ ਅੱਜ ਤੁਸੀਂ ਅਮਰੀਕਾ ਦਾ ਜੇ ਸਟੱਡੀ ਵੀਜ਼ਾ ਲੈਣਾ ਨਾ, ਉਹਦੇ ਵਿੱਚ ਰਿਕੁਆਇਰਮੈਂਟ ਪਤਾ ਕੀ ਹੈ? ਸਿਰਫ ਤੁਹਾਡੀ 10ਵੀਂ ਔਰ 12ਵੀਂ ਦੀ। ਇੱਕ ਆਪਣੇ ਜਿੰਨੇ ਵੀ ਇੱਥੇ ਲੋਕ ਹੈਗੇ ਆ, ਭਾਵੇਂ ਕਿਸੇ ਨੂੰ ਪੜ੍ਹਨਾ ਆਉਂਦਾ ਨਹੀਂ ਆਉਂਦਾ, ਪਰ ਮਾੜੇ ਤੋਂ ਮਾੜੇ ਬੰਦੇ ਨੇ ਵੀ 10ਵੀਂ 12ਵੀਂ ਨਕਲ ਮਾਰ ਕੇ ਕੀਤੀ ਹੁੰਦੀ ਆ। ਮਤਲਬ ਕਿ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ, ਐਵਰੇਜ ਦੇ ਵਿੱਚ ਲੋਕਾਂ ਦੇ ਕੋਲ 10ਵੀਂ 12ਵੀਂ ਹੈਗੀ ਆ। ਤੇ ਅਮਰੀਕਾ ਦੀ ਰਿਕੁਆਇਰਮੈਂਟ ਕੀ ਆ ਕਿ ਸਿਰਫ ਆਪਣੀ 10ਵੀਂ 12ਵੀਂ ਦਾ ਸਰਟੀਫਿਕੇਟ ਦਿਓ, ਪਾਸਪੋਰਟ ਦਿਓ, ਆਪਣੇ ਜਿਹੜੇ ਸਕੂਲ ਹੈਗਾ ਵਾ ਉੱਥੋਂ ਆਪਣੇ ਦੋ ਕੁ ਡਾਕੂਮੈਂਟ ਲੈ ਕੇ ਆਓ ਤੇ ਤੁਸੀਂ ਆਪਣਾ ਜਿਹੜਾ ਹੈਗਾ ਅਮਰੀਕਾ ਦਾ ਸਟੱਡੀ ਵੀਜ਼ਾ ਲਗਵਾ ਸਕਦੇ ਹੋ। ਸਿਰਫ ਇੱਕ ਹੀ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ ਕਿ ਉਹ ਤੁਹਾਡੇ ਕੋਲੋਂ ਕੁਝ ਫੰਡਸ ਮੰਗਦੇ ਆ। ਦੇਖੋ, ਜੇ ਆਪਾਂ 2 ਨੰਬਰ ਦੇ ਵਿੱਚ ਜਾਂਦੇ, 2 ਨੰਬਰ ਦੇ ਵਿੱਚ ਜਾਣ ਲੱਗਿਆਂ ਵੀ ਤੇ 40-50 ਲੱਖ ਰੁਪਏ ਦਾ ਅਰੇਂਜਮੈਂਟ ਕਰਨਾ ਹੈ ਕਿਤੋਂ ਨਾ ਕਿਤੋਂ। ਉਹੀ ਆਪਣਾ ਤੁਸੀਂ ਇਧਰ ਫੰਡ ਸ਼ੋਅ ਕਰਵਾਓ ਕਿਸੇ ਤਰੀਕੇ ਨਾਲ ਵੀ, ਭਾਵੇਂ ਆਪਣੇ ਆੜ੍ਹਤੀਏ ਨੂੰ, ਭਾਵੇਂ ਕਿਸੇ ਬੈਂਕ ਵਾਲੇ ਨਾਲ ਗੱਲ ਕਰੋ। ਅੱਜ ਦੇ ਟਾਈਮ ਦੇ ਵਿੱਚ ਫੰਡ ਜਿਹੜੇ ਹੈਗੇ ਆ ਆਰਾਮ ਨਾਲ ਕਿਤੋਂ ਵੀ ਮਿਲ ਜਾਂਦੇ ਆ। ਬੜੇ ਲੋਕ ਉਹਦਾ 4-4, 5-5% ਵੀ ਵਿਆਜ ਲੈਂਦੇ ਪਏ ਆ, ਪਰ ਤੁਸੀਂ ਨੋਰਮਲੀ ਜੇ ਵਿਆਜ ਲਾ ਕੇ ਚੱਲੋ ਤੇ 1.5-2% ਦੇ ਉੱਪਰ ਆਰਾਮ ਨਾਲ ਪੈਸੇ ਮਿਲ ਜਾਂਦੇ ਆ ਫੰਡ ਸ਼ੋਅ ਕਰਵਾਉਣ ਦੇ ਲਈ। ਅਮਰੀਕਾ ਦੇ ਵਿੱਚ ਫੰਡ ਨਵੇਂ ਹੋਣ ਜਾਂ ਪੁਰਾਣੇ ਹੋਣ, ਸਟੱਡੀ ਵੀਜ਼ਾ ਦੇ ਵਿੱਚ ਇਹ ਚੀਜ਼ ਮੈਟਰ ਨਹੀਂ ਕਰਦੀ। ਤੁਹਾਨੂੰ ਸਿਰਫ ਫੰਡ ਚਾਹੀਦੇ ਆ। ਫੰਡ ਭਾਵੇਂ ਤੁਸੀਂ ਅੱਜ ਪਵਾ ਕੇ ਤੇ ਕੱਲ੍ਹ ਆਫਰ ਲੈਟਰ ਅਪਲਾਈ ਕਰ ਦੋ ਵੀ ਚੱਲ ਜੂਗਾ। ਫੰਡ ਤਾਂ ਚਾਹੀਦੇ ਆ ਕਿਉਂਕਿ ਜਦੋਂ ਅਸੀਂ ਕਿਸੇ ਵੀ ਯੂਨੀਵਰਸਿਟੀ ਦੀ ਆਫਰ ਲੈਟਰ ਅਪਲਾਈ ਕਰਨੀ ਹੈ ਨਾ, ਤਾਂ ਉਹਦੇ ਵਿੱਚ ਉਹ ਤੁਹਾਡੇ ਜਿਹੜੇ ਹੈਗੇ ਉਹ 40 ਕੁ ਲੱਖ ਰੁਪਏ ਤੱਕ ਦੇ ਫੰਡ ਪਹਿਲਾਂ ਵੈਰੀਫਾਈ ਕਰਦੇ ਆ। ਜੇ ਫੰਡ ਵੈਰੀਫਾਈ ਹੋ ਜਾਂਦੇ ਆ ਤਾਂ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਆਫਰ ਲੈਟਰ ਮਿਲ ਜਾਂਦੀ ਆ।
ਅਮਰੀਕਾ ਦੇ ਸਟੱਡੀ ਵੀਜ਼ੇ ਦੇ ਵਿੱਚ ਸਭ ਤੋਂ ਪਹਿਲਾ ਸਟੈਪ ਇਹ ਆ ਕਿ ਤੁਹਾਡੀ ਆਫਰ ਲੈਟਰ ਮੰਗਵਾਈ ਜਾਂਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ। ਉਹ ਤੁਹਾਨੂੰ ਤੁਹਾਡਾ ਕੰਸਲਟੈਂਟ ਗਾਈਡ ਕਰ ਦੇਗਾ ਕਿ ਕਿਹੜੀ ਯੂਨੀਵਰਸਿਟੀ ਤੁਹਾਡੇ ਵਾਸਤੇ ਬੈਸਟ ਰਹੇਗੀ। ਕਿਉਂਕਿ ਦੇਖੋ, ਜਦੋਂ ਵੀ ਸਾਡੇ ਕੋਲ ਕੋਈ ਅਮਰੀਕਾ ਦਾ ਸਟੱਡੀ ਵੀਜ਼ਾ ਲੈ ਕੇ ਆਉਂਦਾ ਵਾ, ਤਾਂ ਅਸੀਂ ਉਹਨੂੰ ਪ੍ਰੋਪਰਲੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਹਰ ਇੱਕ ਚੀਜ਼ ਗਾਈਡ ਕਰੀਦੀ ਆ ਕਿ ਕਿੱਦਾਂ ਕੀ ਕੀ ਰਿਕੁਆਇਰਮੈਂਟਸ ਹੋਣਗੀਆਂ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ, ਸਾਰਾ ਪ੍ਰੋਸੀਜਰ ਉਹਨੂੰ ਡਿਟੇਲ ਦੇ ਵਿੱਚ ਦੱਸੀਦਾ ਵਾ ਉਹਨਾਂ ਨੂੰ ਔਰ ਉਹਨੂੰ ਹਰ ਇੱਕ ਚੀਜ਼ ਦੀ ਪ੍ਰੋਪਰ ਡਿਟੇਲ ਦੱਸੀਦੀ ਆ। ਸੋ ਜੇ ਤੁਸੀਂ ਸਾਡੇ ਕੋਲ ਲੈ ਕੇ ਆਓਗੇ, ਸਮਝ ਲਓ ਕੋਈ ਐਪਲੀਕੈਂਟ ਸਾਡੇ ਕੋਲ ਆਉਂਦਾ ਵਾ, ਤਾਂ ਸਾਡੇ ਕੋਲ ਫਾਈਲ ਲਗਵਾਉਣ ਦੀ ਜਿਹੜੀ ਰਿਕੁਆਇਰਮੈਂਟਸ ਹੈਗੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾ ਸਟੈਪ ਇਹ ਆ ਕਿ ਤੁਹਾਡੀ ਆਫਰ ਲੈਟਰ ਅਪਲਾਈ ਕੀਤੀ ਜਾਏਗੀ। ਆਫਰ ਲੈਟਰ ਅਪਲਾਈ ਕਰਨ ਦੇ ਲਈ ਮੈਨੂੰ ਤੁਹਾਡਾ ਪਾਸਪੋਰਟ, ਤੁਹਾਡੀ ਆਧਾਰ ਕਾਰਡ, ਪੈਨ ਕਾਰਡ, 10ਵੀਂ 12ਵੀਂ ਚਾਹੀਦੀ ਹੈ। ਔਰ 10ਵੀਂ 12ਵੀਂ ਜੇ ਤੁਹਾਡੇ ਕੋਲ ਆਈਲੈਟਸ ਪੀਟੀਈ ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ, ਜਿੱਥੋਂ ਵੀ ਤੁਸੀਂ 10ਵੀਂ 12ਵੀਂ ਕੀਤੀ ਹੈ, ਆਪਣੇ ਸਕੂਲ ਤੋਂ ਜਾ ਕੇ LOR letter ਔਰ MOI letter ਤੁਸੀਂ ਲੈ ਕੇ ਆਉਣੀ ਆ। ਉਹਦੇ ਨਾਲ ਕੀ ਹੋਊਗਾ ਕਿ ਆਪਣਾ ਅਸੀਂ ਤੁਹਾਡੀ ਆਫਰ ਲੈਟਰ ਅਪਲਾਈ ਕਰ ਸਕਾਂਗੇ। ਔਰ ਨਾਲ ਦੇ ਨਾਲ ਮੇਨ ਚੀਜ਼ ਤੁਹਾਡੀ 40 ਲੱਖ ਦੇ ਫੰਡ। ਤੁਸੀਂ ਫੰਡ ਦਾ ਮੈਨੂੰ ਬੈਲੈਂਸ ਸਰਟੀਫਿਕੇਟ ਦੇ ਦੇਣਾ ਵਾ, ਮੈਂ ਤੁਹਾਡੀ ਆਫਰ ਲੈਟਰ ਅਪਲਾਈ ਕਰਨੀ ਆ। ਮਹੀਨੇ ਦੇ ਵਿੱਚ ਤੁਹਾਡੀ ਆਫਰ ਲੈਟਰ ਜਿਹੜੀ ਹੈਗੀ ਆ, ਉਹ ਆ ਜਾਣੀ ਆ। ਆਫਰ ਲੈਟਰ ਆਉਣ ਤੋਂ ਬਾਅਦ ਤੁਹਾਡੀ I-20 ਜਿਹੜੀ ਹੈਗੀ ਆ, ਉਹਨੂੰ ਅਪਲਾਈ ਕਰਾਂਗੇ। ਇੱਕ ਚੀਜ਼ ਯਾਦ ਰੱਖੋ ਕਿ ਆਫਰ ਲੈਟਰ ਦਾ ਖਰਚਾ ਅਰਾਊਂਡ 100-150 ਡਾਲਰ ਦੇ ਕਰੀਬ ਹੁੰਦਾ ਵਾ, ਪਰ ਹਰ ਯੂਨੀਵਰਸਿਟੀ ਦਾ ਖਰਚਾ ਨਹੀਂ ਹੁੰਦਾ। ਕੁਝ ਕੁਝ ਯੂਨੀਵਰਸਿਟੀਜ਼ ਹੈਗੀਆਂ ਜਿੱਥੇ ਖਰਚਾ ਪੈਂਦਾ ਵਾ। ਅਸੀਂ ਕੀ ਕਰਾਂਗੇ ਕਿ ਚਾਰ ਤੋਂ ਪੰਜ ਯੂਨੀਵਰਸਿਟੀਜ਼ ਦੇ ਵਿੱਚ ਤੁਹਾਡੀ ਆਫਰ ਲੈਟਰ ਅਪਲਾਈ ਕਰਾਂਗੇ ਔਰ ਖਰਚਾ ਇੱਕ ਹੀ ਆਫਰ ਲੈਟਰ ਦਾ ਲਿਆ ਜਾਊਗਾ ਜੇ ਤੁਸੀਂ ਸਟੈਪ ਬਾਏ ਸਟੈਪ ਚੱਲਦੇ ਹੋ। ਉਹਦੇ 'ਚ 100 ਤੋਂ 150 ਡਾਲਰ ਤੁਹਾਡੇ ਆਫਰ ਲੈਟਰ ਦੇ ਲੱਗ ਗਏ। ਦੂਸਰਾ ਕੰਮ ਬਾਅਦ ਵਿੱਚ ਹੁੰਦਾ ਵਾ I-20 the. I-20 the around ਖਰਚਾ ਲਗਭਗ 100 ਕੁ ਡਾਲਰ ਤੱਕ ਦਾ ਲੱਗ ਜਾਂਦਾ ਵਾ, ਕਈ ਜਗ੍ਹਾ ਤੇ ਨਹੀਂ ਵੀ ਲੱਗਦਾ। ਹਰ ਇੱਕ ਯੂਨੀਵਰਸਿਟੀ ਦੀ ਆਪੋ ਆਪਣੀ ਰਿਕੁਆਇਰਮੈਂਟਸ ਹੁੰਦੀਆਂ ਨੇ। ਉਸ ਤੋਂ ਬਾਅਦ I-20 ਤੁਹਾਡੀ 15 ਕੁ ਦਿਨਾਂ ਦੇ ਵਿੱਚ ਆ ਜਾਂਦੀ ਹੈ। ਫਿਰ ਤੀਸਰਾ ਸਟੈਪ ਦੇਖੋ, ਤੁਹਾਡੇ ਨਾਲ ਤਾਂ ਕੋਈ ਮਤਲਬ ਨਹੀਂ ਉਸ ਚੀਜ਼ ਦਾ, ਉਹ ਤਾਂ ਜਿਹੜਾ ਫਾਈਲ ਲਾਉਂਦਾ ਪਿਆ ਵੀ ਉਹਦਾ ਪ੍ਰੋਸੈਸ ਹੁੰਦਾ। ਫਿਰ ਵੀ ਮੈਂ ਤੁਹਾਨੂੰ ਡਿਟੇਲਸ ਦੇ ਦਿੰਦਾ ਕਿ ਫਿਰ ਤੁਹਾਡੀ ਸੈਵਿਸ ਫੀਸ ਵਗੈਰਾ ਜਾਂਦੀ ਆ, DS-160 form ਜਾਂਦਾ ਵਾ, ਜਿਹਦੀ ਤੁਹਾਨੂੰ 350 ਡਾਲਰ ਫੀਸ ਪੇ ਕਰਨੀ ਪੈਂਦੀ ਆ, ਆਪਣੇ ਕ੍ਰੈਡਿਟ ਕਾਰਡ ਤੋਂ ਪੇ ਕਰਨੀ ਪੈਂਦੀ ਆ। ਇੱਕ ਚੀਜ਼ ਯਾਦ ਰੱਖੋ, ਜਦੋਂ ਸੈਵਿਸ ਫੀਸ, DS-160 form ਵਗੈਰਾ ਦੀ ਫੀਸ ਤੁਸੀਂ ਪੇ ਕਰਦੇ ਹੋ ਨਾ, ਤਾਂ ਕ੍ਰੈਡਿਟ ਕਾਰਡ ਤੇ ਤੁਹਾਡਾ 18% ਟੈਕਸ ਕੱਟਿਆ ਜਾਂਦਾ ਵਾ। ਉਹ ਨਾਲ ਹੀ ਨਹੀਂ ਕੱਟਿਆ ਜਾਂਦਾ, ਜਦੋਂ ਬਿੱਲ ਬਣ ਕੇ ਆਉਂਦਾ ਨਾ ਮਹੀਨੇ ਬਾਅਦ, ਉਦੋਂ ਉਹਦੇ ਵਿੱਚ ਪੈਸੇ ਕੱਟੇ ਜਾਂਦੇ ਆ। ਸੋ ਉਸ ਚੀਜ਼ ਦੇ ਵਿੱਚ ਡਰੋ ਨਾ ਕਿ ਇਹ ਪੈਸੇ ਕਾਹਦੇ ਕੱਟੇ ਗਏ। ਜਦੋਂ ਤੁਸੀਂ ਇੰਟਰਨੈਸ਼ਨਲ ਪੇਮੈਂਟ ਕਰਦੇ ਹੋ DS-160 form ਦੀ, 18% ਟੈਕਸ ਉਦੋਂ ਕੱਟਿਆ ਜਾਂਦਾ ਵਾ। ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਤੁਹਾਡੀ ਹਾਊਸਿੰਗ ਫੀਸ ਵੀ ਕਈ ਜਗ੍ਹਾ ਦੇ ਉੱਪਰ ਜਾਂਦੀ ਹੈ, ਕਈ ਜਗ੍ਹਾ ਦੇ ਉੱਪਰ ਨਹੀਂ ਜਾਂਦੀ, ਉਹ ਡਿਪੈਂਡ ਕਰਦਾ ਵਾ ਤੁਹਾਡੀ ਯੂਨੀਵਰਸਿਟੀ ਦੇ ਉੱਪਰ। ਫਿਰ ਲਾਸਟ ਤੇ ਤੁਹਾਡੀ ਐਮਬੈਸੀ ਫੀਸ ਔਰ ਬਾਇਓਮੈਟ੍ਰਿਕ ਫੀਸ ਜਿਹੜੀ ਹੈਗੀ, ਉਹ ਪੇ ਕੀਤੀ ਜਾਂਦੀ ਹੈ, ਜੋ ਕਿ ਅਰਾਊਂਡ 185 ਡਾਲਰ ਦੇ ਕਰੀਬ ਹੁੰਦੀ ਆ। 100 ਡਾਲਰ ਤੁਹਾਡੀ ਐਮਬੈਸੀ ਫੀਸ ਹੁੰਦੀ ਹੈ ਤੇ 85 ਡਾਲਰ ਤੁਹਾਡੇ ਬਾਇਓਮੈਟ੍ਰਿਕ ਦੇ ਹੁੰਦੇ ਆ। ਔਰ ਲਾਸਟ ਦੇ ਉੱਪਰ ਤੁਹਾਡੀ ਇੰਟਰਵਿਊ ਦੀ ਡੇਟ ਚੁੱਕੀ ਜਾਂਦੀ ਹੈ, ਜੋ ਕਿ ਅਰਾਊਂਡ ਖਰਚਾ 24, 25, 26 ਹਜ਼ਾਰ ਰੁਪਏ ਦੇ ਕਰੀਬ ਹੁੰਦਾ ਵਾ। ਮੌਕੇ ਦੇ ਉੱਪਰ ਪਤਾ ਲੱਗਦਾ ਵਾ ਕਿ ਕਿੰਨੇ ਦੀ ਆਪਾਂ ਨੂੰ ਉਹ ਡੇਟ ਮਿਲਦੀ ਪਈ ਆ। ਔਰ ਜਿਹੜੀ ਇੰਟਰਵਿਊ ਆ, ਮੇਨ ਸਭ ਤੋਂ ਵੱਡਾ ਧਿਆਨ ਜਿਹੜਾ ਤੁਸੀਂ ਦੇਣਾ, ਸਭ ਤੋਂ ਜ਼ਿਆਦਾ ਧਿਆਨ ਜੋ ਦੇਣਾ, ਉਹ ਆਪਣੀ ਇੰਟਰਵਿਊ ਦੀ ਕਲਾਸਿਸ ਦੇ ਉੱਪਰ ਦੇਣਾ ਵਾ। ਜੇ ਤੁਸੀਂ ਇੰਟਰਵਿਊ ਪਾਸ ਕਰ ਗਏ ਤਾਂ ਸਮਝ ਲਓ ਤੁਹਾਨੂੰ ਉੱਥੇ ਬੈਠੇ ਬਿਠਾਇਆਂ ਨੂੰ ਵੀਜ਼ਾ ਮਿਲ ਜਾਏਗਾ। ਸੋ ਜੇ ਤੁਸੀਂ ਸਾਡੇ ਥਰੂ ਆਪਣਾ ਅਮਰੀਕਾ ਦਾ ਸਟੱਡੀ ਵੀਜ਼ਾ ਅਪਲਾਈ ਕਰਵਾਉਂਦੇ ਹੋ, ਤਾਂ ਅਸੀਂ ਤੁਹਾਨੂੰ ਪ੍ਰੋਪਰਲੀ ਤੁਹਾਡੀ ਕਲਾਸਿਸ ਦੇ ਵਿੱਚ ਤੁਹਾਡੀ ਹੈਲਪ ਕਰਾਂਗੇ ਕਿ ਕਿਵੇਂ ਤੁਸੀਂ ਆਪਣੀ ਇੰਟਰਵਿਊ ਕ੍ਰੈਕ ਕਰਨੀ ਆ।
ਹਰ ਇੱਕ ਸਵਾਲ ਜੋ ਉੱਥੇ ਪੁੱਛਿਆ ਜਾਏਗਾ, ਕਿੱਦਾਂ ਉਹਦਾ ਜਵਾਬ ਦੇਣਾ, ਕੀ ਜਵਾਬ ਦੇਣਾ ਵਾ, ਕਿਹੜੇ ਡਾਕੂਮੈਂਟ ਲੈ ਕੇ ਜਾਣੇ ਆ, ਕੀ ਰਿਕੁਆਇਰਮੈਂਟ, ਹਰ ਇੱਕ ਚੀਜ਼ ਦੀ ਪ੍ਰੋਪਰਲੀ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਅਮਰੀਕਾ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ। ਔਰ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਵੀ ਹੈਗੀ ਹੈ ਕਿ ਤੁਹਾਨੂੰ ਆਪਣੇ ਕਾਲਜ ਦੀ ਜਾਂ ਯੂਨੀਵਰਸਿਟੀ ਦੀ ਫੀਸ ਇੱਥੇ ਦੇਣ ਦੀ ਲੋੜ ਨਹੀਂ ਹੈਗੀ। ਤੁਸੀਂ ਇੱਥੋਂ ਸਿਰਫ ਟਰੈਵਲ ਲੈਟਰ ਲੈ ਕੇ ਅਮਰੀਕਾ ਦੇ ਵਿੱਚ ਜਾ ਕੇ ਆਪਣੀ ਜਿਹੜੀ ਕਾਲਜ ਦੀ ਜਾਂ ਯੂਨੀਵਰਸਿਟੀ ਦੀ ਫੀਸ ਆ, ਉਹ ਪੇ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਇਸ ਕਰਕੇ ਤੁਹਾਡਾ ਮੋਟਾ ਖਰਚਾ ਜਿਹੜਾ ਹੈਗਾ ਬਚ ਜਾਂਦਾ ਵਾ, ਮਤਲਬ ਕਿ ਤਕਰੀਬਨ 2 ਤੋਂ 3 ਲੱਖ ਰੁਪਏ ਦੇ ਵਿੱਚ ਵਿੱਚ। ਇੰਨਾ ਵੀ ਨਹੀਂ ਖਰਚਾ ਲੱਗਦਾ ਤੁਹਾਨੂੰ, ਮੋਟਾ ਮੋਟਾ ਖਰਚਾ ਮੈਂ ਕਹਿੰਦਾ ਪਿਆ ਵਾਂ ਕਿ 2 ਤੋਂ 3 ਲੱਖ ਰੁਪਏ ਲਾ ਕੇ ਤੁਸੀਂ ਆਪਣਾ ਸਟੱਡੀ ਵੀਜ਼ਾ ਲੈ ਕੇ ਤੇ ਅਮਰੀਕਾ ਦੇ ਵਿੱਚ ਜਾ ਸਕਦੇ ਹੋ। ਜੇ 20, 25, 30, 35 ਲੱਖ ਰੁਪਏ ਖਰਾਬ ਕਰਨ ਦੇ ਨਾਲੋਂ ਜੇ ਤੁਸੀਂ ਆਪਣਾ ਪਹਿਲਾਂ ਇਸ ਚੀਜ਼ ਦੇ ਵਿੱਚ ਆਪਣੀ ਕਿਸਮਤ ਅਜਮਾ ਲੋਗੇ, ਸ਼ਾਇਦ ਹੋ ਸਕਦਾ ਵਾ ਕਿ ਤੁਹਾਨੂੰ ਇੱਕ ਨੰਬਰ ਦੇ ਵਿੱਚ ਵੀਜ਼ਾ ਮਿਲ ਜੇ। ਨਹੀਂ ਤੇ ਆਪਣਾ ਇਹ ਗੱਲ ਨਹੀਂ ਹੈਗੀ ਕਿ ਜੇ ਇੱਦਾਂ ਵੀਜ਼ਾ ਨਹੀਂ ਮਿਲਦਾ ਤੇ ਹੋਰ ਤਰੀਕੇ ਨੇ, ਕਿ ਬੜੇ 100 ਤਰੀਕੇ ਹੈਗੇ ਆ ਅਮਰੀਕਾ ਜਾਣ ਦੇ। ਆਪਣੀ ਅਗਲੀ ਆਉਣ ਵਾਲੀ ਵੀਡੀਓਜ਼ ਦੇ ਵਿੱਚ ਅਸੀਂ ਕੱਲੀ ਕੱਲੀ ਕੰਟਰੀ ਦੇ ਵਿੱਚ ਟਰੈਵਲ ਕਰਕੇ ਤੁਹਾਨੂੰ ਪ੍ਰੋਪਰਲੀ ਗਾਈਡ ਕਰਾਂਗੇ ਕਿ ਕਿਹੜਾ ਡਾਕੂਮੈਂਟ ਲੱਗਦਾ, ਕਿੱਦਾਂ ਕਿਸੇ ਕੰਟਰੀ ਦੇ ਵਿੱਚ ਜਾਇਆ ਜਾਂਦਾ। ਕਿਸੇ ਵੀ ਕੰਟਰੀ ਦਾ ਵੀਜ਼ਾ ਲੈਣਾ ਬਿਲਕੁਲ ਵੀ ਔਖਾ ਨਹੀਂ ਹੈਗਾ। ਹਰ ਇੱਕ ਕੰਟਰੀ ਦਾ ਵੀਜ਼ਾ ਲੈਣਾ ਬਹੁਤ ਹੀ ਜ਼ਿਆਦਾ ਈਜ਼ੀ ਆ, ਸਿਰਫ ਸਾਨੂੰ ਉਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ। ਇਸੇ ਕਰਕੇ ਅਸੀਂ ਆਪਣਾ ਇਹ ਜਿਹੜੀਆਂ ਵੀਡੀਓਜ਼ ਆ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਕਿ ਤੁਹਾਨੂੰ ਸਮਝਾ ਸਕੀਏ ਕਿ ਕਿਸੇ ਵੀ ਕੰਟਰੀ ਦਾ ਵੀਜ਼ਾ ਲੈਣਾ ਕਿੰਨਾ ਜ਼ਿਆਦਾ ਸੌਖਾ ਹੈਗਾ ਵਾ। ਸਾਡਾ ਇਹ ਪੈਸ਼ਨ ਵੀ ਆ ਔਰ ਸਾਡਾ ਇਹ ਪ੍ਰੋਫੈਸ਼ਨ ਵੀ ਆ। ਇਹ ਪ੍ਰੋਫੈਸ਼ਨ ਦੇ ਵਿੱਚ ਆਪਣੇ ਪੈਸ਼ਨ ਨੂੰ ਕਨਵਰਟ ਕਰਨ ਦਾ ਕਾਰਨ ਇਹੀ ਹੀ ਕਿ ਅਸੀਂ ਤੁਹਾਨੂੰ ਜਿਹੜੀ ਚੀਜ਼ ਸਮਝਾਉਣੀ ਆ, ਉਹ ਸੌਖੇ ਤਰੀਕੇ ਨਾਲ ਸਮਝਾ ਸਕੀਏ ਕਿ ਸਾਨੂੰ ਅੱਗੇ ਜਾ ਕੇ ਇਸ ਚੀਜ਼ ਤੋਂ ਪਿੱਛੇ ਮੁੜਨਾ ਨਾ ਪਵੇ। ਸੋ ਇਹ ਚੀਜ਼ ਤੁਹਾਨੂੰ ਅਸੀਂ ਪੂਰੀ ਸਮਝਾ ਕੇ ਰਵਾਂਗੇ। ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਬਹੁਤ ਸੌਖਾ ਹੋਏਗਾ। ਹੁਣ ਜੇ ਤੁਸੀਂ ਆਪਣਾ ਅਮਰੀਕਾ ਦਾ ਜਾਂ ਫਿਰ ਕੈਨੇਡਾ ਦਾ ਜਾਂ ਫਿਰ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਜਾਂ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਸਾਨੂੰ 7617638138 ਦੇ ਉੱਪਰ ਕੰਟੈਕਟ ਕਰੋ ਜਾਂ ਫਿਰ ਸਾਡੀ ਅਗਲੀ ਆਉਣ ਵਾਲੀ ਵੀਡੀਓਜ਼ ਜਿਹੜੀ ਹੈਗੀ ਉਹ ਦੇਖਦੇ ਰਹੋ, ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਦੀ ਪ੍ਰੋਪਰ ਜਾਣਕਾਰੀ ਮਿਲ ਸਕੇ। ਧੰਨਵਾਦ।